ਬਟਾਲਾ ਰੋਡ ਵਿਖੇ ਸਮੈਨ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ 12ਵਾਂ ਸਾਲਾਨਾ ਖੂਨਦਾਨ ਕੈਂਪ ਸੁਸਾਇਟੀ ਦੇ ਪ੍ਰਧਾਨ ਡਾਕਟਰ ਗੁਰਵਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਉਤਸ਼ਾਹ ਨਾਲ ਭਾਗ ਲਿਆ ਅਤੇ ਖੂਨਦਾਨ ਕੀਤਾ। ਸੁਸਾਇਟੀ ਦੇ ਪ੍ਰਧਾਨ ਡਾਕਟਰ ਗੁਰਵਿੰਦਰ ਸਿੰਘ ਨੇ ਕਿਹਾ ਕਿ ਖੂਨਦਾਨ ਕਰਨਾ ਬਹੁਤ ਜ਼ਰੂਰੀ ਹੈ। ਇਸ ਮੌਕੇ ਡਾਕਟਰ ਗੁਰਿੰਦਰ ਸਿੰਘ, ਡਾਕਟਰ ਸੁਕੀਰਤ ਸਿੰਘ, ਪ੍ਰਿੰਸ ਦਵਿੰਦਰ ਸਿੰਘ, ਹਰਿੰਦਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਮੈਂਬਰਸ ਹਾਜ਼ਰ ਸਨ।
ਅੱਜ ਅਸੀਂ ਇੱਥੇ ਸਮੀਨ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ। ਇਹ ਕੈਂਪ ਹਰ ਸਾਲ ਲਗਾਇਆ ਜਾਂਦਾ ਹੈ ਤੇ ਇਸ ਵਾਰੀ ਇਹ 11ਵਾਂ ਬਲੱਡ ਡੋਨੇਸ਼ਨ ਕੈਂਪ ਹੈ। ਇਸ ਕੈਂਪ ਦੇ ਵਿੱਚ ਤਕਰੀਬਨ ਹਰ ਸਾਲ ਅਸੀਂ 250 ਤੋਂ 300 ਦੇ ਵਿੱਚ ਵਿੱਚ ਬਲੱਡ ਕਲੈਕਟ ਕਰਕੇ ਤੇ ਅਲੱਗ-ਅਲੱਗ ਬਲੱਡ ਬੈਂਕਸ ਨੂੰ ਪ੍ਰੋਵਾਈਡ ਕਰਦੇ ਹਾਂ। ਇਸ ਵਾਰ ਵੀ ਸਾਨੂੰ ਆਸ ਹੈ ਕਿ 300 ਦੇ ਕਰੀਬ ਬਲੱਡ ਕਲੈਕਟ ਹੋ ਜਾਣਗੇ। ਸਵੇਰੇ 9 ਵਜੇ ਤੋਂ ਸ਼ੁਰੂ ਹੋ ਕੇ ਹੁਣ ਤੱਕ ਤਕਰੀਬਨ 150 ਬਲੱਡ ਆਲਰੇਡੀ ਕਲੈਕਟ ਹੋ ਚੁੱਕੇ ਨੇ।
ਅਸੀਂ ਹਰ ਸਾਲ ਸੁਸਾਇਟੀ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ ਤੇ ਇਸ ਸਾਲ ਅਸੀਂ 11ਵਾਂ ਕੈਂਪ ਲਗਾਇਆ ਹੈਗਾ ਤੇ ਇਸ ਵਿੱਚ ਅਸੀਂ ਤਕਰੀਬਨ 300 ਯੂਨਿਟ ਦੇ ਅਰਾਊਂਡ ਸਾਡਾ ਟੀਚਾ ਹੈਗਾ ਕਿ ਅਸੀਂ ਡੋਨੇਟ ਕਰਾਂਗੇ। ਔਰ ਮੈਸੇਜ ਇਹ ਹੈ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਇਸ ਦੇ ਵਿੱਚ ਆ ਕੇ ਬਲੱਡ ਡੋਨੇਟ ਕਰਨਾ ਚਾਹੀਦਾ। ਤੁਹਾਡਾ ਦਿੱਤਾ ਹੋਇਆ ਜਿਹੜਾ ਬਲੱਡ ਹੈ, ਉਹ ਕਿਸੇ ਦੀ ਜਾਨ ਵੀ ਬਚਾ ਸਕਦਾ ਐਂਡ ਕਈ ਵਾਰੀ ਇੱਕ ਨਹੀਂ, ਕਿੰਨੇ ਕਿੰਨੇ ਲੋਕਾਂ ਦੀ ਜਾਨ ਜਿਹੜੀ ਹੈ ਇੱਕ ਬੋਟਲ ਬਲੱਡ ਜਿਹੜੀ ਆ ਉਹ ਬਚਾ ਸਕਦੀ ਹੈ।
ਮੈਂ ਤੇ ਬਸ ਇਹੀ ਕਹੂੰਗਾ ਜੀ, ਖੂਨਦਾਨ ਇੱਕ ਮਹਾਂਦਾਨ ਆ। ਇਹਦੇ ਨਾਲ ਅਸੀਂ ਇੱਕ ਵਾਰੀ ਖੂਨ ਦਿੰਦੇ ਹਾਂ ਤੇ ਦੋ ਜ਼ਿੰਦਗੀਆਂ ਦਾ ਬਚਾਅ ਕਰਦੇ ਹਾਂ ਤੇ ਇਹ ਕਰੀਬ ਸਾਰੇ ਬੰਦਿਆਂ ਨੂੰ ਕਰਨਾ ਚਾਹੀਦਾ। ਮੈਂ ਬਸ ਸਾਰਿਆਂ ਨੂੰ ਇਹੀ ਕਹੂੰਗਾ ਵੀ ਖੂਨਦਾਨ ਇੱਕ ਮਹਾਂਦਾਨ ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ।
ਸਮੀਨ ਸਿੰਘ ਚੈਰੀਟੇਬਲ ਸੋਸਾਇਟੀ ਵੱਲੋਂ ਅੱਜ 11ਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਡਾਕਟਰਾਂ ਦੀ ਟੀਮ ਵੱਲੋਂ ਆਖਿਆ ਗਿਆ ਕਿ ਖੂਨਦਾਨ ਮਹਾਨ ਦਾਨ ਹੈ, ਇਸ ਕਰਕੇ ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਨੂੰ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਜੋ ਜ਼ਰੂਰਤਮੰਦ ਜ਼ਿੰਦਗੀਆਂ ਨੂੰ ਬਚਾਇਆ ਜਾ ਸਕੇ। Amritsar Fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।